ਲੈ ਵੀ ਸਿਆਮਾ ਅਤਰਜ ਬਰਨਾਲੇ ਵਾਲੇ ਫ੍ਰੀ ਇਤਰ ਦੇ ਰਹੇ ਨੇ। ਆਪਾਂ ਤਾਂ ਘਰੇ ਮੀਂਹ ਪੈਣ ਲਾਤਾ ਇਤਰਾਂ ਦਾ। ਹੁਣ ਤੁਸੀਂ ਸੁਣ ਲਓ ਵੀ ਕਿਵੇਂ ਫ੍ਰੀ ਦੇ ਰਹੇ ਨੇ। ਪਹਿਲਾਂ ਤਾਂ ਵੀਡੀਓ ਸੇਵ ਕਰ ਲਿਓ, ਉਹਨਾਂ ਨੂੰ ਜਾ ਕੇ ਦਿਖਾ ਦਿਓ ਵੀ ਭਾਈ ਆਹ ਤੁਹਾਡੀ ਵੀਡੀਓ ਦੇਖੀ ਸੀ ਵੀ ਤੁਸੀਂ ਫ੍ਰੀ ਦੇ ਰਹੇ ਹੋ, ਸਾਨੂੰ ਦਿਓ। ਜੇ ਤੁਸੀਂ ਉੱਥੋਂ ਕਿਸੇ ਵੀ ਬ੍ਰਾਂਡ ਦੇ ਪੰਜ ਇਤਰ ਊਦ ਲੈਂਦੇ ਹੋ ਤਾਂ ਤੁਹਾਨੂੰ ਨਾਲ ਇੱਕ ਫ੍ਰੀ ਮਿਲੂਗਾ। ਜੇ ਤੁਸੀਂ 10 ਲੈਂਦੇ ਹੋ ਤਾਂ ਤੁਹਾਨੂੰ ਦੋ ਫ੍ਰੀ ਮਿਲਣਗੇ। ਐਂ ਵੱਡੇ ਵੱਡੇ ਆਫਰ ਲਾਤੇ ਗਰਮੀਆਂ ਕਰਕੇ। ਆ ਮੈਂ ਤਾਂ ਘਰ ਭਰਤਾ ਲਿਆ ਕੇ ਇਤਰਾਂ ਦਾ, ਪਤਾ ਹੀ ਨਹੀਂ ਕਿੱਥੋਂ ਕਿੱਥੋਂ ਨਿਕਲੀ ਜਾਂਦਾ। ਤੁਹਾਡੇ ਸਾਹਮਣੇ ਆ, ਦੇਖਿਓ ਢੇਰ ਲਾਉਂਦਾ ਇਤਰਾਂ ਦਾ। ਤੁਹਾਨੂੰ ਲਾ ਮਿੱਟੀ ਤੋਂ ਫੀਮ ਤੱਕ ਦੀ ਖੁਸ਼ਬੂ ਮਿਲ ਜੂ ਇੱਥੋਂ। 300 ਦੀ ਇੱਕ ਸ਼ੀਸ਼ੀ ਹੈ 3 ml ਦੀ। ਜਿਵੇਂ ਆਹ ਮੇਰੇ ਕੋਲੇ 6 ml ਵਾਲੀਆਂ ਨੇ, ਇਹ 600 ਦੀ ਇੱਕ ਸ਼ੀਸ਼ੀ ਪੈਂਦੀ ਹੈ। ਜੇ ਤੁਸੀਂ ਇਹ ਪੰਜ ਲੈਣੇ ਤਾਂ ਤੁਹਾਨੂੰ ਇਹਦੇ ਨਾਲ ਇੱਕ ਫ੍ਰੀ ਹੈ, ਜੇ ਤਿੰਨ ਵਾਲੀ ਲੈਣੇ ਤਾਂ ਉਹਦੇ ਨਾਲ ਇੱਕ ਫ੍ਰੀ ਹੈ। ਇੱਕ ਵੱਡੀ ਗੱਲ ਹੋਰ ਹੈ, ਪੂਰੀ ਦੁਨੀਆ ਦੇ ਵਿੱਚ ਘਰ ਬੈਠੇ ਮੰਗਵਾ ਸਕਦੇ ਹੋ। ਆਹ ਸਕਰੀਨ ਤੇ ਦੋਨੇ ਨੰਬਰ ਚੱਲੀ ਜਾਂਦੇ ਨੇ ਤੇ ਇੰਡੀਆ ਦੇ ਵਿੱਚ ਡਿਲੀਵਰੀ ਫ੍ਰੀ ਹੈ। ਇਹਨਾਂ ਕੋਲੇ ਅਰਬੀ, ਫ੍ਰੈਂਚ, ਇੰਗਲਿਸ਼ ਸਾਰੇ ਊਦ ਇਤਰ ਮਿਲ ਜਾਂਦੇ ਨੇ। ਚਾਹੇ ਇੱਥੇ ਜਵਾਕ ਆ ਜੇ, ਚਾਹੇ ਬਜ਼ੁਰਗ ਆ ਜੇ, ਰੇਟ ਸਭ ਨੂੰ ਇੱਕ ਲੱਗੂ ਇੱਥੇ। ਜਿਹੜੀ ਆਈਟਮ ਤੁਹਾਨੂੰ ਮਲੇਰਕੋਟਲੇ ਦੇ ਵਿੱਚ ਮਿਲੂ ਸਿਆਮਾ ਅਤਰਜ਼ ਵਾਲਿਆਂ ਦੇ, ਉਹੀ ਤੁਹਾਨੂੰ ਬਰਨਾਲੇ ਹੈੱਡ ਬ੍ਰਾਂਚ ਤੋਂ ਮਿਲੂਗੀ। ਤੇ ਕੁੱਲ ਬ੍ਰਾਂਡ ਦਾ ਇੱਥੇ ਪਰਫਿਊਮ ਪਿਆਗਾ, ਸਿਰਫ 1400 ਤੋਂ ਸਟਾਰਟਿੰਗ ਹੈ, ਜਿਹੜੇ 25 25, 30 30 ਹਜ਼ਾਰ ਦੇ ਨੇ। ਹੈੱਡ ਬ੍ਰਾਂਚ ਸਿਆਮਾ ਅਤਰਜ, ਪੁਰਾਣੇ ਬੱਸ ਸਟੈਂਡ ਦੇ ਸਾਹਮਣੇ, ਜਿਹੜੀ ਨਵੀਂ ਮਾਰਕੀਟ ਬਣੀ ਆ, ਆਹ ਦੇਖ ਲਓ, ਅਪਕਮਿੰਗ ਸਟੋਰ ਦੇ ਨਾਲ।